ਹਾਂਜੀ, ਤੁਹਾਨੂੰ ਬਹੁਤ ਹੀ ਸੌਖਾ ਛੋਟਾ ਜਿਹਾ ਇੱਕ ਸ਼ਬਦ ਦੱਸਦੀ ਹਾਂ। ਭਾਵੇਂ ਤੁਹਾਡਾ ਕੋਟ ਕੇਸ ਕਿੱਡਾ ਹੀ ਤਕੜਾ, ਭਾਵੇਂ ਤੁਹਾਨੂੰ ਕਿਸੇ ਨੇ ਬਲੈਕ ਦੇ ਵਿੱਚ ਫਸਾਤਾ ਜਾਂ ਕਿਸੇ ਕਿਸਮ ਦੇ ਧੋਖਾਧੜੀ ਦੇ ਵਿੱਚ ਫਸਾਤਾ, ਜਾਂ ਹੋਰ ਵੀ ਬਹੁਤ ਗੱਲਾਂ ਹੁੰਦੀਆਂ ਨੇ ਜਿਹਦੇ ਵਿੱਚ ਝੂਠਾ ਇਲਜ਼ਾਮ ਲੱਗਿਆ, ਪਰ ਝੂਠ ਹੋਵੇ, ਸੱਚ ਨਾ ਹੋਵੇ। ਦੇਖੋ, ਦੇਵੀ ਦੇਵਤੇ ਝੂਠੇ ਬੰਦੇ ਦਾ ਸਾਥ ਨਹੀਂ ਦਿੰਦੇ। ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਆ, ਇਹ ਪਵਿੱਤਰ ਚੀਜ਼ਾਂ ਨੇ। ਜਿਹੜਾ ਇਹਦਾ ਪੈਸਾ ਲੈ ਕੇ ਖਾਂਦਾ ਨਾ, ਉਹ ਵੀ ਬਹੁਤ ਵੱਡਾ ਇੱਕ ਜ਼ੁਲਮ ਕਰਦਾ, ਇਹ ਵੀ ਮੈਂ ਕਹਿੰਦੀ ਆ। ਦੇਖੋ, ਤੁਸੀਂ ਬੋਲਣਾ ਕੀ ਆ ਕੋਟ ਕੇਸ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਆ, ਘਰ ਦੇ ਵਿੱਚ ਮੁਕੱਦਮਾ, ਜ਼ਹਿਮਤ, ਕੋਈ ਲੜਾਈ, ਤੁਸੀਂ ਬੋਲਣਾ ਓਮ ਬਾਰਾਂ ਹੀ ਦੇਵੀਆ ਨਮੋ, ਓਮ ਬਾਰਾਂ ਹੀ ਦੇਵੀਆ ਨਮੋ, ਓਮ ਬਾਰਾਂ ਹੀ ਦੇਵੀਆ ਨਮੋ। ਇਹ ਤੁਸੀਂ ਬੋਲਣਾ ਇੱਕ ਸੌ ਅੱਠ ਵਾਰ, ਜਾਂ ਫਿਰ ਜੇ ਤੁਹਾਡੇ ਕੋਲੇ ਟਾਈਮ ਨਹੀਂ ਹੈਗਾ, ਤੁਸੀਂ ਬਾਰਾਂ ਵਾਰ ਬੋਲ ਲਓ। ਉਹ ਕਿਸੇ ਦੀ ਮਜਬੂਰੀ ਆ, ਕੋਈ ਸਰਕਾਰੀ ਨੌਕਰੀ ਤੇ ਜਾਂਦਾ, ਉਹਦੇ ਕੋਲੇ ਟਾਈਮ ਹੈ ਨਹੀਂ, ਉੱਠਣੋਂ ਲੇਟ ਹੋ ਗਿਆ, ਉਹਨੇ ਤਾਂ ਆਪਦਾ ਫਟਾਫਟ ਨਿਕਲਣਾ ਘਰ ਤੋਂ। ਇਹ ਸਿਰਫ ਕੰਮ ਉੱਥੇ ਕਰੂ ਜਿੱਥੇ ਤੁਸੀਂ ਨਜਾਇਜ਼ ਹੋਵੋਗੇ, ਤੁਹਾਡਾ ਦੁਸ਼ਮਣ ਪਰੇਸ਼ਾਨ ਕਰਦਾ ਤੁਹਾਨੂੰ, ਕੋਈ ਹੋਰ ਕੋਈ ਤੰਗ ਪਰੇਸ਼ਾਨ ਕਰਦਾ। ਨੌਵੇਂ ਦਿਨ ਰਿਜ਼ਲਟ ਤੁਹਾਡੇ ਮੂਹਰੇ ਆਊ। ਜਿਹਨੇ ਹਾਸਾ ਮਜ਼ਾਕ ਸਮਝਣਾ, ਹਾਸਾ ਮਜ਼ਾਕ ਸਮਝ ਲਵੇ। ਅਗਰ ਇਹ ਪੰਚਵੀਂ ਦਸ਼ਾ ਤੋਂ ਸ਼ੁਰੂ ਕਰਦੇ ਹੋ ਤਾਂ ਇਹ ਹਜ਼ਾਰ ਗੁਣੇ ਫਲ ਦਿੰਦਾ। ਇਹ ਚੀਜ਼ ਬੰਗਲਾ ਮੁਖੀ ਜਿਹਨੂੰ ਕਹਿੰਦੇ, ਉਸ ਤੋਂ ਵੀ ਉੱਤਮ ਚੀਜ਼ ਆ। ਬਸ ਤੁਸੀਂ ਇੱਕ ਧਿਆਨ ਰੱਖਣਾ, ਝੂਠੇ ਨਾ ਹੋਵੋ।